ਚੰਦਰੇ ਵੀਰ ਬਰਾੜ ਨੂੰ ਬੇਨਤੀ ਕਰੂੰਗਾ, ਸੁੱਧਾ ਵੀਰ ਮੇਰਾ ਬਹਿਣ ਨੂੰ ਨਹੀਂ ਦੇਣਾ, ਸੁੱਧਾ ਸਟੇਜ ਉੱਪਰ ਆ ਜਾ ਤੂੰ ਵੀ। ਸੁੱਧਾ ਸਟੇਜ ਉੱਪਰ ਆ ਜਾ ਵੀਰ ਮੇਰਿਆ, ਤੈਨੂੰ ਬੈਠਣ ਨਹੀਂ ਦੇਣਾ ਹੈਗਾ। ਸੁਬਹ ਦੀ ਵੇਟ ਸੀਗੀ। ਚੰਦਰਾ ਬਰਾੜ।
ਇੱਕ ਮੇਰੇ ਗੋਲ ਦਾ ਕੰਗੂਰਾ ਅੜਿਆ, ਮੈਨੂੰ ਜੇਠ ਜੀ ਦੀ ਖੰਘ ਮਾਰਦੀ, ਮੈਂ ਅੰਦਰੋਂ ਨੱਚਣੇ ਨੂੰ ਕਰਦਾ ਜੀ, ਉੱਤੋਂ ਉੱਤੋਂ ਮਾਰਦੀ।
ਤੀਜਾ ਦੇ ਵੀਰ।
ਸਾਰਿਆਂ ਨੂੰ ਤੇ ਬਹੁਤ ਸੋਹਣਾ ਉਪਰਾਲਾ ਸੁੱਖੀ ਬਾਈ ਵੱਲੋਂ ਤੇ ਇਹਨਾਂ ਦੀ ਸਾਰੀ ਟੀਮ ਵੱਲੋਂ ਤੇ ਪਹੁੰਚੇ ਹੋਏ ਸਾਰੇ ਪਤਵੰਤੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਦੀ ਡਿਮਾਂਡ ਤੇ ਦੋ ਕੁ ਲਾਈਨਾਂ ਤੁਹਾਨੂੰ ਹਨਾ ਗਾ ਕੇ ਸੁਣਾਵਾਂਗੇ ਆਪਣੇ ਮੈਡਲ ਗਾਣੇ ਦੀ। ਹੋ ਕਾਲਜ ਚ ਜਿੱਤਿਆ ਮੈਡਲ ਮੈਂ, ਉਹ ਕੰਮ ਮੇਰੇ ਆਇਆ ਨਾ, ਆਇਆ ਨਾ ਵੇ ਆਪ ਪਿੱਛੋਂ ਖੁੱਲ ਕੇ, ਹਾਏ ਅੜਿਆ ਗਿੱਧਾ ਵੀ ਕਦੇ ਪਾਇਆ ਨਾ, ਪਾਇਆ ਨਾ। ਇੱਕ ਮੇਰੇ ਦਿਓਰ ਦਾ ਖੰਗੂਰਾ ਅੜਿਆ, ਉੱਤੋਂ ਉੱਤੋਂ ਇੱਕ ਮੇਰੇ ਦਿਓਰ ਦਾ ਖੰਗੂਰਾ ਅੜਿਆ, ਉੱਤੋਂ ਮੈਨੂੰ ਜੇਠ ਜੀ ਦੀ ਖੰਘ ਮਾਰਦੀ, ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ, ਹਾਏ ਅੰਦਰੋਂ ਤਾਂ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਮੈਨੂੰ ਵੀ ਭਿਆ ਦੇ ਕੋਕ ਵਿੱਚ ਪਾ ਕੇ ਤੂੰ ਆਪ ਪੈਗ ਲਾਈ ਜਾਂਦਾ ਵਾਰ-ਵਾਰ ਵੇ, ਤੂੰ ਹੀ ਲੈ ਜਾ ਗੁੱਟ ਤੋਂ ਮੈਨੂੰ ਵੇ ਫੜ ਕੇ, ਉਹ ਗੱਲ ਮੇਰੀ ਸੁਣੀ ਚੰਦਰੇ ਬਰਾੜ ਵੇ, ਵੇਖੀਂ ਪਹਿਲੇ ਤੋੜ ਵਾਂਗੂ ਸਿਰ ਚੜ੍ਹਦੀ, ਲੱਕ ਜਦੋਂ ਪਤਲੀ ਪਤੰਗ ਮਾਰਦੀ, ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। ਓਕੇ ਜੀ, ਧੰਨਵਾਦ ਜੀ।
ਇੱਕ ਆਪ ਜੀ ਨੂੰ ਸਪੈਸ਼ਲ ਫੋਟੋ ਕਰਾ ਲਈ, ਧੱਕੇ ਮਾਰਨ ਲੱਗ ਗਏ ਭਰਾਵਾ। ਵੇਲੇ ਸੁਬਾਹ ਸੰਭਾਲੀ ਬੈਠਾ, ਧੱਕੇ ਮੈਨੂੰ ਮਰਾਈ ਜਾਂਦਾ ਹੈ। ਕੋਈ ਗੱਲ ਨਹੀਂ, ਸਾਡੇ ਵੀਰ ਲਈ ਵੀ ਠੀਕ। ਅੱਛਾ, ਸਾਡਾ ਛੋਟਾ ਵੀਰ ਚੰਦਰਾ ਬਰਾੜ, ਔਰ ਇਸ ਤੋਂ ਪਹਿਲਾਂ ਹਾਜ਼ਰੀ ਲਵਾਈ ਉਹਨਾਂ ਦੇ ਵੱਡੇ ਭਾਈ ਸਾਹਿਬ ਬੁੱਢਾ ਬਰਾੜ ਜੀ ਨੇ, ਔਰ ਇਹਨਾਂ ਫਾਦਰ ਸਾਹਿਬ ਕਰਨਾਲ ਬਰਾੜ ਜੀ, ਜੋ ਕਿ ਮੇਰੇ ਬਹੁਤ ਹੀ ਚਹੀਤੇ ਮੇਰੇ ਫੈਮਿਲੀ ਮੈਂਬਰ ਆ। ਸੋਚੋ ਵੀ ਇੱਕ ਛੋਟੇ ਜਿਹੇ ਪ੍ਰੋਗਰਾਮ ਤੇ, ਨਹੀਂ ਤਾਂ ਆਮ ਅਕਸਰ ਕਲਾਕਾਰ ਇਹ ਕਹਿੰਦੇ ਆ ਵੀ ਵੱਡਾ ਪ੍ਰੋਗਰਾਮ ਹੋਊਗਾ, ਇਕੱਠ ਹੋਊਗਾ, ਅਸੀਂ ਫੇਰ ਆਵਾਂਗੇ। ਉਹ ਵੀਰੇ ਧੱਕਾ ਹੀ ਮਾਰੀ ਜਾਂਦੇ ਆ, ਇੱਧਰੋਂ ਹੋਏ ਨਾ, ਮੈਂ ਇੱਧਰੋਂ ਖੜ੍ਹ ਜਾ, ਧੱਕਾ ਮਾਰੀ ਜਾਂਦੇ ਆ। ਉਹ ਕਰ ਲਓ, ਤੁਹਾਡੇ ਵਾਸਤੇ ਬੁਲਾਇਆ ਭੈਣ ਮੇਰੀ, ਇਹ ਖੜ੍ਹ ਜਾ। ਤਾਂ ਸਾਡੇ ਛੋਟੇ ਵੀਰ ਨੇ ਕਹੀ ਵੀ ਵੀਰੇ ਤੂੰ ਪ੍ਰੋਗਰਾਮ ਰੱਖ, ਮੈਂ ਜ਼ਰੂਰ ਪਹੁੰਚੂਗਾ। ਛੋਟਾ ਵੀਰ ਮੇਰਾ ਸ਼ੂਟਿੰਗ ਕਰਦਾ ਚੰਡੀਗੜ੍ਹ, ਕਿਤੇ ਮੋਹਾਲੀ, ਬਾਹਰਲੇ ਦੇਸ਼ਾਂ ਜਾਂਦਾ, ਪਰ ਇੱਕ ਵੀਰ ਨੇ ਕਿਹਾ ਤੂੰ ਪ੍ਰੋਗਰਾਮ ਰੱਖ ਸੁੱਖੀ ਵੀਰੇ, ਚਾਹੇ ਮੈਂ ਲੇਟ ਆਵਾਂ, ਮੈਂ ਪਹੁੰਚ ਜ਼ਰੂਰ। ਦੇਖੋ ਇਹ ਪਿਆਰ ਹੁੰਦਾ, ਇੱਕ ਫਰਮਾਇਸ਼ ਹੁੰਦੀ ਆਮ ਅਕਸਰ ਕਲਾਕਾਰ ਦੀ ਵੀ ਇਕੱਠ ਦਿਖਾਓ। ਇਹ ਕਹਿੰਦਾ ਵੀਰੇ ਮੈਨੂੰ ਕੋਈ ਟੈਨਸ਼ਨ, ਤੂੰ ਬੁਲਾਇਆ ਮੈਂ ਆ ਜਾਊਂ। ਤਾਂ ਸਪੈਸ਼ਲ ਆਪ ਜੀ ਵਿੱਚ ਸਾਡਾ ਛੋਟਾ ਵੀਰ ਚੰਦਰ ਬਰਾੜ ਪਹੁੰਚ ਚੁੱਕੇ, ਇਹਨਾਂ ਜ਼ਬਰਦਸਤ ਕਲੈਪਿੰਗ ਹੋ ਜੇ, ਕਿਉਂਕਿ ਇਹਨਾਂ ਬਹੁਤ ਸੋਹਣੇ ਤੇ ਗਾਣੇ ਆਪਾਂ ਨੂੰ।
ਕੋਟਕਪੂਰੇ ਦਾ ਨਾਮ ਰੋਸ਼ਨ ਕੀਤਾ, ਕਿਉਂਕਿ ਛੋਟੀ ਉਮਰ ਦੇ ਵਿੱਚ, ਮੈਨੂੰ ਲੱਗਦਾ ਛੋਟੀ ਉਮਰ ਦੇ ਵਿੱਚ ਕੋਟਕਪੂਰੇ 'ਚ ਕਲਾਕਾਰ ਨਹੀਂ ਹੋਣਾ। ਭੈਣੇ ਆ ਰਿਹਾ ਚੰਦਰਾ ਬਰਾੜ, ਸੁਬਹ ਸ਼ਰਟ ਖਿੱਚੀ ਜਾਂਦੀ ਮੇਰੀ, ਸ਼ਰਟ ਨਾ ਖਿੱਚੀ ਹੋਣਾ ਖੜਾ ਤੇ ਉਹ ਜੋ ਉਹ ਭੈਣੇ ਧੱਕਾ ਹੀ ਮਾਰੀ ਜਾਂਦੀ ਹੈ। ਕਰਾਓ, ਤੁਹਾਡੇ ਵਾਸਤੇ ਬੁਲਾਇਆ ਮੈਂ। ਇਹ ਛੋਟੇ ਵੀਰ ਨੇ ਇੱਕ ਖੂਬੀ ਆ, ਸਾਰਾ ਸਾਰਾ ਕੁਝ ਤੁਹਾਡੇ ਕੋਲ ਹੀ ਹੈ। ਲੱਤਾਂ ਖਿੱਚੋ, ਬਾਹਾਂ ਖਿੱਚੀ ਚੱਲੋ, ਬੁਲਾ ਲਿਆ। ਔਰ ਛੋਟੇ ਵੀਰ ਦਾ ਇੱਕ ਕੁਆਲਿਟੀ ਆ, ਜਦੋਂ ਤੁਹਾਡਾ ਫੋਨ ਤੇ ਜਾਊਗਾ ਨਾ, ਕਿਤੇ ਨਾ ਕਿਤੇ ਸੰਪਰਕ ਹੋਊਗਾ, ਕਿਉਂਕਿ ਨੰਬਰ ਵੀਆਈਪੀ ਨੰਬਰ ਹੁੰਦੇ ਆ। ਘਰੋਂ ਥੋੜਾ ਤੁਹਾਡਾ ਸਰਮ ਕਿੱਧਰ ਜਾਂਦਾ, ਜਿੰਨਾ ਟਾਈਮ ਪਤਾ ਹੈ ਨਾ ਹੁਣ ਨਹੀਂ ਜਾਂਦਾ। ਆਉਣਾ ਇਹਨਾਂ ਦੀ ਮਰਜ਼ੀ ਨਾਲ ਸੀ, ਜਾਓ ਮੇਰੀ ਮਰਜ਼ੀ ਨਾਲ, ਟੈਨਸ਼ਨ ਲਓ। ਸਾਰਿਆਂ ਨੂੰ ਆਟੋਗ੍ਰਾਫ ਮਿਲੂ, ਫੋਟੋ ਮਿਲੂ, ਵੀਡੀਓ ਮਿਲੂ। ਛੋਟੇ ਕੁਆਲਿਟੀ ਸੁਣ ਲਓ, ਜਦੋਂ ਤੁਹਾਡਾ ਅਕਸਰ ਟਾਈਮ ਲੱਗਿਆ ਵੀਰ ਨਾਲ ਗੱਲ ਕਰਕੇ ਗੱਲ ਕਰਨਾ ਨਾ, ਮਿਠਾਸ ਦੇਖੋ। ਅਕਸਰ ਕਲਾਕਾਰਾਂ ਵਿੱਚ ਨਾ ਈਗੋ ਆ ਜਾਂਦੀ ਆ। ਰਾਜੂ ਕੰਡਾ ਜੀ, ਜਦੋਂ ਬੰਦਾ ਪਪੂਲਰ ਹੋ ਜਾਂਦਾ ਨਾ ਤਾਂ ਬੰਦੇ ਈਗੋ ਆ ਜਾਂਦੀ ਹੈ। ਕੋਟਕਪੂਰੇ 'ਚ ਸਭ ਤੋਂ ਛੋਟੀ ਉਮਰ ਦਾ ਕਲਾਕਾਰ ਸਾਡਾ ਚੰਦਰਾ ਬਰਾੜ, ਮਿਠਾਸ ਮੈਂ ਕਹਿੰਦਾ ਸ਼ਹਿਰ ਸਿੱਟੀ ਜਾਂਦਾ ਅੰਦਰ। ਕਰਨਾਲ ਬਰਾੜ ਜੀ ਕਿੱਥੇ ਨੇ? ਫਾਦਰ ਸਾਹਿਬ ਇਹਨਾਂ ਦੇ ਪਹੁੰਚੋ ਵੀਰੇ, ਨਾਲ ਆਓ। ਬਰਾੜ ਸਾਹਿਬ, ਬਰਾੜ ਸਾਹਿਬ ਇਹਨਾਂ ਦੇ ਐਂਡ ਸਾਰੀ ਫੈਮਿਲੀ ਇੰਨੀ ਮਿਠਾਸ ਵੀ ਤੁਸੀਂ ਨੇਚਰ ਬੰਦੇ ਤੋਂ ਗੱਲ ਕਰਦੇ ਨਾ, ਮਤਲਬ ਇਹ ਉਹ ਕਦੇ ਵੀ ਨਹੀਂ ਵਿੱਚ। ਬਹੁਤ ਸੋਹਣਾ ਪਰਿਵਾਰ, ਬਹੁਤ ਸੋਹਣਾ ਰਿਸ਼ਤਾ ਇਸ ਪਰਿਵਾਰ ਨਾਲ ਨਿਭਾਇਆ ਮੇਰਾ ਵੀਰ। ਬੋਲੋ ਨਾ, ਇੱਕ ਮਿੰਟ ਸ਼ਾਂਤ ਰਹੋ, ਸੁਣ ਲਓ ਬੱਚੇ, ਖੜ ਜਾਓ ਮੇਰਾ ਵੀਰ, ਖੜ ਜਾਓ। ਵੀ ਇਹਨਾਂ ਨਾਲ ਤੁਸੀਂ ਜਦੋਂ ਮਰਜ਼ੀ ਤਾਲਮੇਲ ਕਰ ਸਕਦੇ ਹੋ। ਉਹਨਾਂ ਵਾਸਤੇ ਤਾਲਮੇਲ ਕਰਨ ਵਾਸਤੇ ਇੰਨਾ ਵੱਡਾ ਵੀਰ ਬੂਟਾ ਬਰਾੜ ਜੀ ਕਿੱਥੇ ਨੇ? ਬੂਟਾ ਬਰਾੜ ਜੀ ਆਓ। ਇਸ ਵੀਰ ਦਾ ਬਹੁਤ ਹੱਥ ਹੈ। ਕਹਿੰਦੇ ਆ ਵੱਡੇ ਭਰਾ ਦਾ ਹੱਥ ਛੋਟੇ ਭਰਾ ਦੇ ਮੋਢੇ ਰੱਖ ਦੇ ਨਾ ਤਾਂ ਮੈਂ ਰੱਬ ਜਿੱਤ ਲਿਆ। ਹਮੇਸ਼ਾ ਇਹ ਵੱਡੇ ਵੀਰ ਨੇ ਤੇ ਮੋਢੇ ਪਰ ਹੱਥ ਰੱਖਿਆ ਵੀ ਬਰਾੜ ਜੋ ਤੂੰ ਮਰਜ਼ੀ ਕਰ, ਮੈਂ ਤੇਰੇ ਨਾਲ ਆ। ਜਿੰਨੇ ਜਦੋਂ ਲੋਕ ਆਪਣੇ ਕਾਂਡ ਹੋਇਆ ਸੀਗਾ ਕੋਈ ਚੌਂਕ ਦੇ ਵਿੱਚ, ਗਾਣਾ ਆਇਆ ਸੀ ਵੀਰ ਦਾ, ਵੀਰ ਨੇ ਪਿੱਛੇ ਹਟ ਕੇ ਛੋਟੇ ਵੀਰ ਨੂੰ ਮੂਹਰੇ ਕੀਤਾ। ਦੇਖੋ ਕਿੰਨਾ ਪਿਆਰ, ਕਿੰਨਾ ਪਿਆਰ, ਕਿੰਨਾ ਰਿਸ਼ਤਾ ਉਹਨਾਂ ਵਿੱਚ। ਪਰਮਾਤਮਾ ਰਿਸ਼ਤੇ ਨੂੰ ਕਦੇ ਨਜ਼ਰ ਨਾ ਲਾਵੇ। ਪਿਓ ਵਾਂਗੂ ਨਾਲ ਖੜਦਾ, ਜਦੋਂ ਕੋਈ ਵੀ ਕੰਮ ਹੁੰਦਾ ਵੀਰੇ ਪੁੱਛਣਾ ਪੈਂਦਾ, ਆਹ ਕੰਮ ਕਰ ਲਈ ਓਕੇ ਜੀ। ਇਹ ਨੇ ਸਾਡੇ ਚੰਦਰੇ ਵੀਰ ਬਰਾੜ ਦੀਆਂ ਕੁਆਲਟੀਆਂ। ਤਾਂ ਚੰਦਰਾ ਬਰਾੜ ਵਿੱਚ ਪਹੁੰਚ ਚੁੱਕੇ ਨੇ। ਤਾਂ ਵੀਰ ਤੁਹਾਡੇ ਲਈ ਇੱਕ ਛੋਟਾ ਜਿਹਾ ਨੇ ਮੈਨੂੰ ਕਿਹਾ ਵੀ ਗਾਣਾ ਗਵਾ ਦਿਓ, ਠੀਕ ਆ, ਪਰ ਮੈਨੂੰ ਪਤਾ ਥੱਕੇ ਪਏ ਹੋ ਕਿਉਂਕਿ ਸਵੇਰ ਸਫ਼ਰ ਕੀਤਾ ਵੀਰੇ ਨੇ ਨਾ, ਸਫ਼ਰ ਕੀਤਾ ਲੰਮਾ, ਉਹ ਸਫ਼ਰ ਕਰਕੇ ਥੱਕਿਆ ਪਿਆ, ਤਾਂ ਆਪਾਂ ਬਾਹਲਾ ਤੰਗ ਨਹੀਂ ਕਰਨਾ ਕਿ ਨਾ। ਤਾਂ ਜੇ ਤੁਸੀਂ ਗਾਣਾ ਸੁਣਨਾ ਤਾਂ ਸੁਣ ਸਕਦੇ ਹੋ, ਫਿਰ ਵੀਡੀਓ ਫੋਟੋ ਜਿੰਨੇ ਮਰਜ਼ੀ, ਜਦੋਂ ਧੱਕੇ ਨਾ ਕਰੇ। ਮੇਰਾ ਥੱਕਿਆ ਪਿਆ, ਥੱਕਿਆ ਪਿਆ ਮੇਰਾ ਹਨਾ। ਫੋਟੋਆਂ ਸਭ ਨੂੰ ਮਿਲਣਗੀਆਂ, ਕੱਲੀ ਕੱਲੀ ਫੋਟੋ ਪਾ ਲਓ, ਇਹ ਨਹੀਂ ਭੱਜਦਾ ਕਦੇ ਵੀ।
ਕਦੇ ਨਹੀਂ ਜਾਂਦਾ। ਇਹ ਚੰਦਰੇ ਬਰਾੜ ਦਾ ਇੱਕ ਗਾਣਾ ਲਾ ਦੇ, ਮੈਡਲ। ਮੈਡਲ ਗਾਣਾ ਸੁਣ ਲਓ, ਸੁਣਿਆ ਸਭ ਨੇ ਆ। ਦੋ ਤਿੰਨ ਵੀਰੇ ਫਰਮਾਇਸ਼ਾਂ ਆਈਆਂ ਵੀ ਮੈਂ ਚੰਦਰੇ ਬਰਾੜ ਦੇ ਗਾਣੇ ਨੱਚਣਾ ਵਾ। ਨਵਨੀਤ ਕੌਰ ਕਿੱਥੇ ਆਪਣੀ? ਬੱਚੇ ਆ ਰਹੇ, ਇਹ ਬੱਚੇ ਫਰਮਾਇਸ਼ ਕੀਤੀ ਆ, ਕਹਿੰਦੇ ਵੀਰੇ ਮੈਡਲ ਗਾਣਾ ਲਾਓ। ਮੈਂ ਕਿਹਾ ਉਹ ਆ ਵੀ ਰਹੇ ਆ, ਇਹ ਖੁਸ਼ ਹੋ ਗਈ। ਹੁਣ ਚੁੱਪ ਪਤਾ ਕਿਉਂ ਬੈਠੀ ਆ? ਵੀ ਮੈਂ ਦੂਰ ਬੈਠੀ ਆ, ਵੀਰੇ ਕੋਲ ਪਹੁੰਚੀ ਨਹੀਂ ਗਈ। ਅੱਜ ਮੇਰਾ ਸ਼ੇਰ ਆਪਣਾ ਪੰਜਾਬ ਭੰਗੜਾ ਅਕੈਡਮੀ ਹੈਗੀ ਸਾਰੀ ਫੋਟੋ ਸਾਰੇ ਦੇ ਵੀ। ਇਹ ਵੀਰੇ ਤੁਹਾਡਾ ਨਾ ਪਿਆਰ, ਇਸ ਨਾ ਸਾਰੇ ਦਾ ਪਰਿਵਾਰ ਆ ਕਿ ਸਪੈਸ਼ਲ ਉਹ ਬੰਦੇ ਵੀ ਅਸੀਂ ਵੀਰ ਨੂੰ ਮਿਲ ਕੇ ਆਣਾ ਵਾ, ਕਿਉਂਕਿ ਬਾਹਰ ਮੌਸਮ ਹੋ ਗਿਆ ਮੀਂਹ ਦਾ, ਹਨੇਰਾ ਹੋ ਗਿਆ, ਤੇ ਫਿਰ ਕਿਤੇ ਵੀਰ ਨੂੰ ਮਿਲ ਕੇ ਜਾਣਾ ਵਾ। ਠੀਕ ਆ, ਸਭ ਹੋ ਗਿਆ ਬੈਠਾ ਮੈਂ ਤਾਂ ਮੈਡਲ ਗਾਣਾ ਜੀ ਪਲੀਜ਼।
ਇੱਕ ਮਿੰਟ, ਅੱਜ ਤੁਹਾਨੂੰ ਸ਼ੂਟਿੰਗ ਕਰਕੇ ਮੈਂ ਉੱਥੋਂ ਆ ਰਿਹਾ ਸੀ ਹਨਾ, ਥੋੜਾ ਦਿਲ ਜਿਹਾ ਵੀ ਦੁਖੀ ਸੀ ਪੰਜਾਬ ਦੇ ਹਾਲਾਤ ਨਾ ਜੋ ਹੋਏ ਪਏ ਆ, ਤੁਸੀਂ ਸਾਰਿਆਂ ਨੂੰ ਵੇਖੇ ਹੋਣੇ ਆ ਹਨਾ। ਪਹਿਲਾਂ ਤਾਂ ਵੀ ਸਾਰੇ ਦੁਆ ਕਰਿਓ ਵੀ ਸਭ ਕੁਝ ਵਧੀਆ ਹੋਵੇ, ਤੇ ਜਿੰਨੇ ਜੋਗੇ ਅਸੀਂ ਵੀ ਕਰੀ ਜਾਂਦੇ ਆ ਹਨਾ, ਟੈਲੀਫੋਨ ਸੇਵਾ ਜਿੰਨੀ ਕਰ ਸਕਦੇ ਆ, ਤੇ ਤੁਸੀਂ ਵੀ ਜਿੰਨੇ ਵੱਧ ਤੋਂ ਵੱਧ ਕਰ ਸਕਦੇ ਹਨਾ, ਜਰੂਰ ਸਾਰਿਆਂ ਨੇ ਸੇਵਾ ਕਰਿਓ, ਕਿਉਂਕਿ ਆਪਣੇ ਹੀ ਭਰਾ ਹਨਾ। ਸਰਕਾਰਾਂ ਤਾਂ ਕਿੱਥੇ ਕਰਦੀਆਂ, ਪੰਜਾਬੀ ਪੰਜਾਬੀ ਦੇ ਕੰਮ ਆਉਂਦੇ ਆ। ਤੇ ਤੁਸੀਂ ਇੰਨਾ ਕੁ ਸੋਚਿਓ ਹਨਾ ਵੀ ਉਹਨਾਂ ਲਈ ਹੋਰ ਕੁਝ ਨਹੀਂ ਕਰ ਸਕਦੇ ਤਾਂ ਨਾ ਇੱਕ ਵਾਰ ਦੁਆ ਜ਼ਰੂਰ ਕਰ ਲਿਓ ਉਹਨਾਂ ਵਾਸਤੇ, ਵਾਹਿਗੁਰੂ ਅੱਗੇ ਨਾ, ਜਿਹਨੂੰ ਵੀ ਮੰਨਦੇ ਹੋ ਤੁਸੀਂ ਉਹਦੇ ਅੱਗੇ ਦੁਆ ਕਰਿਓ ਵੀ ਠੀਕ ਹੋਣ ਸਭ, ਸਭ ਕੁਝ ਵਧੀਆ ਹੋ ਜੇ, ਰੰਗਲਾ ਪੰਜਾਬ ਰੰਗਲਾ ਹੀ ਰਵੇ, ਹੱਸਦਾ ਵਸਦਾ ਹੀ ਰਵੇ, ਕਿਸੇ ਤੇ ਔਂਕੜ ਨਾ ਆਉਣ ਹਨਾ। ਬਹੁਤ ਵਿਚਾਰਿਆਂ ਦੇ ਕਿੰਨਿਆਂ ਦੇ ਘਰ ਢਹਿ ਗਏ, ਨਹੀਂ ਦੇਖਿਆ ਤੇ ਉਹ। ਤੇ ਹੁਣ ਰਹੀ ਗੱਲ ਜਿਵੇਂ ਬਾਈ ਨਾਲ ਹਨਾ, ਬਹੁਤ ਜਣੇ ਵੀਰੇ ਨੂੰ ਵੀ ਕਹਿ ਰਹੇ ਸੀ ਮੈਂ ਕਿਹਾ ਹਨਾ ਵੀ ਤੁਸੀਂ ਪ੍ਰੋਗਰਾਮ ਕਰ ਲਿਆ, ਪਰ ਇਹ ਹੁੰਦਾ ਹਨਾ ਵੀ ਮਹੀਨਾ ਪਹਿਲਾਂ ਸਭ ਕੁਝ ਕੀਤੀ, ਅਰੇਂਜਮੈਂਟ ਵਗੈਰਾ ਸਭ ਕੁਝ ਕਰੀ ਬੈਠੇ ਸੀ, ਬਾਈ ਹੋਰੇ ਕੈਂਸਲ ਨਹੀਂ ਕਰ ਸਕਦੇ ਸੀ ਪ੍ਰੋਗਰਾਮ। ਤੇ ਮੈਂ ਵੀ ਹੁਣ ਬਾਈ ਦਾ ਹਨਾ, ਆਪਣਾ ਵੱਡਾ ਬਾਈ ਆ, ਹਰੇਕ ਔਖੇ ਸੌਖੇ ਵੇਲੇ ਆਪਣੇ ਨਾਲ ਖੜਦਾ, ਤੇ ਵੀਰੇ ਨੇ ਬੁਲਾਇਆ ਤੇ ਆਪਾਂ ਨੂੰ ਆਉਣਾ ਤਾਂ ਪੈਣਾ ਸੀ ਹਨਾ। ਔਰ ਤੁਸੀਂ ਰਾਜੂ ਖੰਡਾ ਵੀਰੇ ਹਨਾ?
ਰਾਜੂ ਖੰਡਾ ਜੀ।
ਹਾਂ ਬਾਈ, ਬਾਈ ਵਧੀਆ, ਮਤਲਬ ਕੋਟਕਪੂਰੇ ਮੇਰੇ ਹਿਸਾਬ ਨਾਲ ਸਭ ਤੋਂ ਵੱਧ ਕਵਰੇਜ ਬਾਈ ਕਰ ਰਿਹਾ ਹਨਾ। ਨਹੀਂ, ਬਹੁਤ ਸੋਹਣਾ ਕੰਮ ਹੁੰਦਾ ਵੀਰੇ, ਕੋਈ ਨਾ। ਤੇ ਬਾਕੀ ਕੋਈ ਨਾ ਤੁਸੀਂ ਬਾਈ ਵਧੀਆ ਸਪੋਰਟ ਕਰਦੇ ਤੁਸੀਂ ਹਨਾ, ਵੀ ਸਾਰਿਆਂ ਨੂੰ ਬਸ ਕਹਿੰਦੇ ਚੱਲੋ ਵੀ ਹੜ੍ਹ ਪੀੜਤਾਂ ਲਈ ਜ਼ਰੂਰ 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 ਜਿੰਨਾ ਕੁ ਵੀ ਯੋਗਦਾਨ ਕਰ ਸਕਦੇ ਜ਼ਰੂਰ ਕਰਿਓ। ਹੋਰ ਕੁਝ ਨਹੀਂ ਕਰ ਸਕਦੇ ਤਾਂ ਅੱਜ ਘਰੇ ਆ ਕੇ ਮੱਥਾ ਤੇ ਜ਼ਰੂਰ ਟੇਕਿਓ ਵੀ ਰੱਬਾ ਸੁੱਖ ਹੋਵੇ, ਪਾਣੀ ਜਿੰਨਾ ਵਾਧੂ ਆ ਘੱਟ ਜੇ ਹਨਾ, ਵੀ ਸਾਰਿਆਂ ਨੂੰ ਵਧੀਆ ਓਕੇ ਹੋ ਜੇ ਕੰਮ ਹਨਾ। ਤੇ ਚਲੋ ਹੁਣ ਗਾਣੇ ਦੀ ਹਨਾ, ਗਾਣਾ ਕਿਹੜਾ ਸੁਣਾ ਦੱਸੋ ਤੁਸੀਂ ਮੈਨੂੰ? ਮੈਡਮ
ਦੇਖੋ ਲਾਈਵ ਹੋਣਾ ਬੜਾ ਔਖਾ ਵਾ, ਪਰ ਮੇਰੇ ਧਿਆਨ ਨਾਲ ਸੁਣਿਓ, ਕਿਉਂਕਿ ਲਾਈਵ 'ਚ ਨਾ ਥੋੜਾ ਜਿਹਾ ਪ੍ਰੋਬਲਮ ਆਉਂਦੀ ਹੈ।
ਤੁਸੀਂ ਮੈਂ ਗਾਣਾ ਤੁਸੀਂ ਨਾਲ ਹੀ ਗਾਇਓ ਮੇਰੇ ਹਨਾ, ਠੀਕ ਆ।
ਗਾਣਾ
ਉਹ ਮੈਨੂੰ ਵੀ ਪਿਆ ਦੇ ਗੋਦ ਵਿੱਚ ਪਾ ਕੇ ਤੂੰ ਆਪ ਪੈਗ ਲਾਈ ਜਾਂਦਾ ਵਾਰ ਵਾਰ ਵੇ, ਉਹ ਤੂੰ ਹੀ ਆ ਗੁੱਟ ਤੋਂ ਮੈਨੂੰ ਫੜ ਕੇ, ਉਹ ਗੱਲ ਮੇਰੀ ਸੁਣੀ ਚੰਦਰੇ ਬਰਾੜ ਵੇ, ਦੇਖੀ ਪਹਿਲੇ ਤੋੜ ਵਾਂਗੂ ਸਰ ਚੜਦੀ, ਲੱਕ ਜਦੋਂ ਪਤਲੀ ਪਤੰਗ ਮਾਰਦੀ, ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਅੰਦਰੋਂ ਤਾਂ ਮੇਰਾ ਨੱਚਣੇ ਨੂੰ ਕਰਦਾ ਏ ਜੀ, ਉੱਤੋਂ ਉੱਤੋਂ ਜੱਟਾ ਮੈਨੂੰ ਸੰਗ ਮਾਰਦੀ। Thank you, thank you.
Thank you.
ਹਾਂਜੀ ਸਰ, ਅੱਜ ਇੱਥੇ ਕੋਟਕਪੂਰਾ ਤੁਸੀਂ ਪਹੁੰਚੇ ਹੋ, ਅਗਰਵਾਲ ਸਭਾ ਲਾਜਪਤ ਨਗਰ ਕੋਟਕਪੂਰਾ, ਜਿੱਥੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਜੈ ਮਾਂ ਚਿੰਤਪੁਰਨੀ ਕਲੱਬ ਤੇ ਨਾਲ ਪ੍ਰੈਸ ਐਸੋਸੀਏਸ਼ਨ ਕੋਟਕਪੂਰਾ ਵੱਲੋਂ।
ਹਾਂਜੀ। ਹਾਂਜੀ। ਹਾਂਜੀ।
ਕੀ ਕਹਿਣਾ ਤੁਹਾਡਾ ਇਸ ਮੌਕੇ ਤੁਸੀਂ?
ਵੀਰੇ, ਵੱਡੇ ਬਾਈ ਨੇ ਹੁਕਮ ਲਾਇਆ ਸੀ, ਸੁੱਖੂ ਵੀਰੇ ਨੇ, ਹਨਾ, ਤੇ ਸਾਰਿਆਂ ਨੇ ਬੁਲਾਇਆ ਤੇ ਆਉਣਾ ਬਣਦਾ ਸੀਗਾ ਤੇ ਅਸੀਂ ਪਹੁੰਚੇ ਹਾਂ। ਤੇ ਬਸ ਮੇਰਾ ਪਹੁੰਚ ਕੇ ਸਾਰਿਆਂ ਨੂੰ ਇਹੀ ਸੁਨੇਹਾ ਹੈ, ਤਿਉਹਾਰ ਵੀ ਮਨਾਓ, ਪਲੱਸ ਜਿਹੜੇ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਹੋਏ ਨਾ, ਸਾਰਿਆਂ ਨੇ ਵੱਧ ਤੋਂ ਵੱਧ ਉੱਧਰ ਜ਼ਰੂਰ ਸਪੋਰਟ ਕਰੋ। ਅਸੀਂ ਵੀ ਜਿੰਨੇ ਜੋਗੇ ਕਰੀ ਜਾਂਦੇ ਹਾਂ ਤੇ ਇੱਥੇ ਮੈਨੂੰ ਐ ਸੀ ਜਿੰਨਾ ਇਕੱਠ ਹੋਇਆ ਸਾਰਿਆਂ ਨੂੰ ਸੁਨੇਹਾ ਦੇ ਸਕੀਏ ਵੀ ਸਾਰਿਆਂ ਨੇ ਰਲ ਮਿਲ ਕੇ, ਹੋਰ ਨਹੀਂ ਤਾਂ ਵੀ ਸੁੱਖਾਂ ਦਾ ਸੁੱਖ ਵੀ ਵਧੀਆ ਹੋਵੇ, ਹਨਾ, ਰੰਗਲਾ ਰੰਗਲਾ ਪੰਜਾਬ ਦੁਬਾਰਾ ਫੇਰ ਤੋਂ ਰੰਗਲਾ ਬਣ ਜੇ, ਹਨਾ। ਤੇ ਜੋ ਵੀ ਆ ਬਾਕੀ ਪਹੁੰਚੇ ਆ ਬਾਈ ਹਰਿਆਂ ਦੇ ਤੇ ਸਾਰਿਆਂ ਨੂੰ ਮੁਬਾਰਕਾਂ। ਸੋਹਣਾ ਪ੍ਰੋਗਰਾਮ ਰਿਹਾ, ਬਹੁਤ ਸੋਹਣਾ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਤੁਹਾਡੇ ਪਿਤਾ ਜੀ ਕਰਨੈਲ ਬਰਾੜ ਜੀ ਕੋਟਕਪੂਰਾ ਤੋਂ ਸੰਬੰਧਿਤ ਨੇ, ਤੁਹਾਡੇ ਵੱਡੇ ਭਾਈ ਸਾਹਿਬ ਬੂਟਾ ਬਰਾੜ ਜੀ ਇੱਥੋਂ ਕੋਟਕਪੂਰਾ ਤੋਂ ਨੇ।
ਹਾਂਜੀ ਹਾਂਜੀ ਹਾਂਜੀ।
ਉਹ ਲਿਖਦੇ ਨੇ, ਬਹੁਤ ਚੰਗਾ ਲਿਖਦੇ ਨੇ ਤੇ ਤੁਸੀਂ ਗਾਉਂਦੇ ਨੇ, ਉਸ ਤੋਂ ਵੀ ਵਧੀਆ ਆਵਾਜ਼ ਤੁਹਾਡੀ ਹੈ ਜਿਹੜੀ ਮਤਲਬ ਗਾਉਂਦੇ।
ਨਹੀਂ, ਸ਼ੁਕਰੀਆ, ਸ਼ੁਕਰੀਆ।
ਕੋਟਕਪੂਰਾ ਵਾਸੀਆਂ ਨੂੰ ਤੁਸੀਂ ਕੋਈ ਸੰਦੇਸ਼, ਇੱਥੇ ਤੁਸੀਂ ਪਹੁੰਚੇ ਹੋ, ਕੋਈ ਦੇਣਾ ਚਾਹੁੰਦੇ ਹੋ?
ਬਸ ਹੱਸਦੇ ਵਸਦੇ ਨੱਚਦੇ ਟੱਪਦੇ ਰਹੋ। ਮੇਰਾ ਆਪਦਾ ਸ਼ਹਿਰ ਆ, ਇੱਥੇ ਹੀ ਜੰਮਿਆ ਪਲਿਆ ਮੈਂ, ਹਨਾ, ਤੇ ਹੁਣ ਵੀ ਇੱਥੇ ਰਹਿੰਦੇ ਆ। ਜਿਹੜੀ ਵਾਈਬ ਆਪਣੇ ਸ਼ਹਿਰ 'ਚ ਆਉਂਦੀ ਆ ਉਹ ਕਿਤੇ ਦੁਨੀਆ ਦੇ ਹਰੇਕ ਕੋਨੇ 'ਤੇ ਜਾਏ, ਪਰ ਜਿਹੜਾ ਸਕੂਨ ਆਪਦੇ ਸ਼ਹਿਰ ਵਿੱਚ ਹੁੰਦਾ ਉਹ ਕਿਤੇ ਵੀ ਨਹੀਂ ਹੁੰਦਾ, ਹਨਾ।